ਨਾਮ ਹੈ ਮਾਤਾ ਤੇਰਾ?
ਪਿਆਰੀ।
ਅੱਛਾ, ਕੀ ਹੋਇਆ ਕੀ ਹੈ?
ਹੋਇਆ ਕੀ, ਗਾਂ ਦੇ ਦਰਦ ਹੋਇਆ ਸੀ, ਅਸੀਂ ਡਾਕਟਰ ਨੂੰ ਸਦਾਇਆ ਸੀ।
ਹਾਂ।
ਡਾਕਟਰ ਨੂੰ ਸਦਾਇਆ, ਅਸੀਂ ਆਖਿਆ ਵੀ ਇਹਨੂੰ ਦੇਖ, ਉਹ ਕਹਿੰਦਾ ਕਿ ਇਹਦੇ ਅੰਦਰ ਬੱਚਾ ਡੈੱਡ ਹੋ ਗਿਆ। ਅਸੀਂ ਆਖਿਆ ਵੀ ਤੂੰ ਕਾਨੂੰਨ ਕਾਰਵਾਈ ਕਰ ਜਿਹੜੀ ਹੈਗੀ, ਫਿਰ ਤੂੰ ਬੱਚਾ ਜਦੋਂ ਮਰ ਗਿਆ ਸਾਡੀ ਗਾਂ ਤੇ ਬਚੇ। ਉਹਨੇ ਟੀਕੇ ਲਾਤਾ। ਟੀਕਾ ਲਾ ਕੇ 490 ਦਾ ਟੀਕਾ ਲਿਆਂਦਾ ਜਿਹੜਾ ਇਹਨੂੰ ਲਾਤਾ। ਕਹਿੰਦਾ 72 ਘੰਟਿਆਂ ਬਾਅਦ ਕਹਿੰਦਾ ਗਾਂ ਸੂਗੀ। 72 ਘੰਟੇ ਵੇਖ ਲਏ, ਨਾ ਆਇਆ ਸਾਡੇ। ਜਦੋਂ ਸਾਡੀ ਗਾਂ ਤੰਗ ਹੋਣ ਲੱਗੀ, ਕਿਉਂ ਗਲਤ ਟੀਕਾ ਲੱਗ ਗਿਆ ਜਦੋਂ। ਗਾਂ ਤੰਗ ਹੋਣ ਲੱਗੀ, ਜਦੋਂ ਇਹਨੇ ਨਹੀਂ ਆ ਕੇ ਗੇੜਾ ਮਾਰਿਆ ਵੀ ਕਿਵੇਂ ਆ ਗਾਂ ਕਿਵੇਂ ਨਹੀਂ। ਫਿਰ ਅਸੀਂ ਹੋਰ ਡਾਕਟਰ ਸਦਾਇਆ, ਹੋਰ ਡਾਕਟਰ ਸਦਾਇਆ, ਉਹ ਕਹਿੰਦਾ ਕਿ ਮਾਤਾ ਬੱਚਾ ਤੇ ਗਰਾਉਣਾ ਹੀ ਪਊਗਾ ਹੁਣ ਜਦੋਂ ਟੀਕਾ ਗਲਤ ਲਾ ਗਿਆ, ਵੀ ਡਿਗਾਉਣਾ ਹੀ ਪਊਗਾ ਬੱਚਾ। ਫਿਰ ਉਹ ਉਸ ਤੋਂ ਬਾਅਦ ਗਾਂ ਸਾਡੀ ਠੀਕ ਹੋ ਗਈ ਆਪਦੀ ਆਪ ਹੀ, ਪੱਠਾ ਨੀਰਾ ਖਾਈਗੀ, ਸਭ ਕੁਝ ਖਾਈਗੀ। 13 ਦਿਨਾਂ ਬਾਅਦ ਕੱਲ ਬੱਚਾ ਗਾਂ ਨੇ ਜਿਉਂਦਾ ਹੀ ਸਿੱਟਤਾ। ਉਹਨਾਂ ਨੇ ਮੇਰੀ ਗਾਂ ਖਰਾਬ ਕਰਤੀ, 50,000 ਰੁਪਏ ਦੀ ਮੇਰੀ ਗਾਂ ਹੈਗੀ ਤੇ ਮੇਰੀ ਗਾਂ ਖਰਾਬ ਕਰਤੀ। ਜੇ ਮੈਂ ਸਰਪੰਚ ਕੋਲੇ ਸੱਦਿਆ, ਅੱਗੋਂ ਮੈਨੂੰ ਕਹਿੰਦਾ ਆਖੇ ਵੀ ਤੂੰ ਜਿੱਥੇ ਜਾਣਾ ਜਾ ਵੜ, ਜਿਹੜਾ ਕੁਛ ਕਰਨਾ ਕਰ ਲਾ ਮੇਰਾ। ਸਰਪੰਚ ਦੇ ਮੂੰਹ ਤੇ ਇੰਨੀ ਗੱਲ ਆਖੀ।
ਕੀ ਨਾਮ ਹੈ ਡਾਕਟਰ ਦਾ ਕੀ ਨਾਮ?
ਛਿੰਦਾ ਡਾਕਟਰ।
ਅੱਛਾ, ਕਿੰਨੇ ਟਾਈਮ ਤੋਂ ਕੰਮ ਕਰਦਾ ਪਿੰਡ 'ਚ ਇਹ?
ਹੋ ਗਏ ਨੂੰ 8-9 ਸਾਲ।
ਹਾਂ।
ਇਹਨੇ ਇੱਕ ਨਹੀਂ ਬਾਈ ਜੀ, ਤਿੰਨ ਚਾਰ ਨੁਕਸਾਨ ਕਰਿਆ। ਇੱਕ ਸਾਡੇ ਗਵਾਂਢੀਆਂ ਦੀ ਗਾਂ ਹੈਗੀ, ਉਹਦਾ ਬੱਚਾ ਜਿਉਂਦਾ ਕੱਢ ਗਿਆ। ਇੱਕ ਜ਼ਿਮੀਂਦਾਰ ਹੈਗੇ ਪਰਲੀ ਚੁੰਡ 'ਚ, ਉਹਨਾਂ ਦੀ ਝੋਟੀ ਸੀਗੀ 1.5 ਲੱਖ ਰੁਪਏ ਦੀ, ਉਹਦਾ ਵੀ ਅੱਖ ਹੋ ਗਿਆ। ਇੱਕ ਗਾਂ ਮਾਰ ਕੇ ਆਇਆ ਮੰਨੀ ਵਾਲੇ ਆ, ਗਾਂ ਵਾਲੀ ਵੀ ਖੜੇ ਕਰ ਗਿਆ।
ਹਾਂ, ਹੁਣ ਕੀ ਮੰਗ ਕੀ ਕਰਦੇ ਹੋ?
ਨੂੰ ਹੋ ਗਏ, ਹੁਣ ਫੇਰ ਇਹਦਾ ਬੇੜਾ ਬਹਾ ਕੇ ਰੱਖਤਾ। ਹੁਣ ਮੈਂ ਦੱਸੋ, ਮੈਂ ਰੰਡੀ ਬੁੜੀ ਆ, ਮੇਰੇ ਨਿੱਕੇ ਨਿੱਕੇ ਬੱਚੇ ਆ।
ਠੀਕ।
ਹਾਂ, ਬੰਦਾ ਮੇਰੇ ਸਿਰ ਤੇ ਨਹੀਂ ਤੇ ਅੱਗੋਂ ਹੱਥ ਖੜੇ ਕਰ ਗਿਆ। ਉਹਨੂੰ ਐ ਹੋ ਗਿਆ ਵੀ ਇਹਦੇ ਵਰਗਾ ਕੋਈ ਹੈ ਹੀ ਨਹੀਂ, ਇਹਦੇ ਨਾਲ ਬੰਦਾ ਹੈ ਨਹੀਂ ਕੋਈ, ਵੀ ਇਹਦੇ ਪਿੱਛੇ ਹੈ ਨਹੀਂ ਕੋਈ।
ਠੀਕ।
ਇੱਕ ਸਾਡੇ ਸਰਪੰਚ ਦੇ ਘਰੇ ਆ ਕੇ ਸਾਡੇ ਨਾਲ ਹੇਠ ਉੱਤੇ ਹੁੰਦਾ ਸੀ। ਹਾਂ।